ਪਾਰਟੀ ਨੇ ਮੇਰਾ ਮੁੱਲ ਨਹੀਂ ਪਾਇਆ। ਚੋਣਾਂ ਦੌਰਾਨ ਪਾਰਟੀ ਦੀ ਹੋਈ ਹਾਰ ਦਾ ਭਾਂਡਾ ਈਵੀਐਮ ਤੇ ਭੰਨਣ ਦੀ ਬਜਾਏ ਆਤਮ ਚਿੰਤਨ ਕਰਨ ਦੀ ਲੋੜ ਹੈ। ਇਹ ਸ਼ਬਦ ਕਹੇ ਨੇ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੇ। ਤੇ ਆਖਿਰ ਫੁੱਟ ਹੀ ਪਿਆ ਭਗਵੰਤ ਮਾਨ ਦੇ ਅੰਦਰ ਦਾ ਗੁਬਾਰ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। ਉਹ ਭਗਵੰਤ ਮਾਨ ਜੋ ਪਾਰਟੀ ਲਈ ਦਿਨ ਰਾਤ ਕੰਮ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਸਨ, ਹੁਣ ਪਾਰਟੀ ਦੇ ਅੰਦਰ ਖੁਦ ਨੂੰ ਅਣਗੌਲਿਆ ਮਹਿਸੂਸ ਕਰ ਰਹੇ ਨੇ। ਪੰਜਾਬੀ ਟ੍ਰਿਬਿਊਨ ਨੂੰ ਦਿੱਤੀ ਜਾਣਕਾਰੀ ਦੌਰਾਨ ਭਗਵੰਤ ਮਾਨ ਨੇ ਕਿਹਾ ਹੈ ਕਿ ਮੈਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਪੰਜਾਬ ਵਿੱਚ ਹਾਰ ਦੇ ਕਾਰਨਾਂ ਦਾ ਖੁਲਾਸਾ ਕਰ ਦਿੱਤਾ ਹੈ। ਮੈਨੂੰ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਆਪਣਾ ਰਵੱਈਆ ਬਦਲਣ ਦੀ ਲੋੜ ਹੈ। ਫਿਲਹਾਲ ਮੈਂ ਪਾਰਟੀ ਦੇ ਕੰਮਾਂ ਤੋਂ ਛੁੱਟੀ ਲੈ ਕੇ ਅਮਰੀਕਾ ਜਾ ਰਿਹਾ ਹਾਂ। ਸੋ ਅਖਬਾਰ ਨਾਲ ਹੋਈ ਗੱਲਬਾਤ ਦੌਰਾਨ ਭਗਵੰਤ ਮਾਨ ਦੇ ਜਜ਼ਬਾਤ ਖੁੱਲ੍ਹ ਕੇ ਸਾਹਮਣੇ ਆਏ ਤੇ ਉਹਨਾਂ ਕਿਹਾ, ਮੈਂ ਪਾਰਟੀ ਲਈ ਪੰਜ ਸੌ ਰੈਲੀਆਂ ਕੀਤੀਆਂ, ਪਰ ਪਾਰਟੀ ਨੇ ਮੇਰਾ ਮੁੱਲ ਨਹੀਂ ਪਾਇਆ ਅਤੇ ਦਿੱਲੀ ਦੀ ਲੀਡਰਸ਼ਿਪ ਤੇ ਹੀ ਭਰੋਸਾ ਕਰਦੀ ਰਹੀ। ਲਿਹਾਜ਼ਾ ਉਹ ਦਿੱਲੀ ਵਿੱਚ ਚੋਣ ਪ੍ਰਚਾਰ ਤੋਂ ਵੀ ਦੂਰ ਰਹੇ ਅਤੇ ਵਿਸਾਖੀ ਦੇ ਪਾਰਟੀ ਦੀ ਸਿਆਸੀ ਕਾਨਫਰੰਸ 'ਚ ਵੀ ਸ਼ਾਮਲ ਨਹੀਂ ਹੋਏ। ਭਗਵੰਤ ਮਾਨ ਪੰਜਾਬ ਚੋਣਾਂ 'ਚ ਪਾਰਟੀ ਦੀ ਹੋਈ ਹਾਰ ਨੂੰ ਲੈ ਕੇ ਪਾਰਟੀ ਦੇ ਈਵੀਐਮ ਬਾਰੇ ਸਟੈਂਡ ਤੋਂ ਵੱਖ ਰਾਏ ਰੱਖਦੇ ਹੋਏ ਨਜ਼ਰ ਆਏ ਅਤੇ ਕਿਹਾ ਕਿ ਪੰਜਾਬ ਵਿੱਚ ਹੋਈ ਹਾਰ ਪਿੱਛੇ ਪਾਰਟੀ ਦੀਆਂ ਗਲਤੀਆਂ ਸਨ। ਪਾਰਟੀ ਬਿਨਾਂ ਕਪਤਾਨ ਦੇ ਮੁਹੱਲੇ ਦੀ ਕ੍ਰਿਕਟ ਟੀਮ ਦੀ ਤਰ੍ਹਾਂ ਖੇਡ ਰਹੀ ਸੀ। ਇਸ ਤੋਂ ਇਲਾਵਾ ਗਰਮ ਖਿਆਲੀਆਂ ਦੇ ਨਾਲ ਨਜ਼ਦੀਕੀਆਂ ਵੀ ਪਾਰਟੀ ਦਾ ਬੇੜਾ ਡੁਬੋਣ ਵਾਲੀਆਂ ਸਾਬਤ ਹੋਈਆਂ, ਪਰ ਦਿੱਲੀ ਦੀ ਟੀਮ ਇਸ ਬਾਰੇ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ। ਬਹਰਹਾਲ ਭਗਵੰਤ ਮਾਨ ਪੱਚੀ ਮਈ ਤੱਕ ਅਮਰੀਕਾ 'ਚ ਰਹਿਣਗੇ। ਭਗਵੰਤ ਮਾਨ ਦੇ ਇਹਨਾਂ ਤਮਾਮ ਬਿਆਨਾਂ ਤੋਂ ਸਾਫ਼ ਹੈ ਕਿ ਉਹ ਪਾਰਟੀ ਤੋਂ ਕਾਫੀ ਔਖੇ ਨੇ। ਪਰ ਮਾਨ ਸਾਹਿਬ, ਜੇਕਰ ਇਹੀ ਖਾਮੀਆਂ ਤੁਸੀਂ ਬੇਬਾਕ ਹੋ ਕੇ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਨਤਕ ਕੀਤੀਆਂ ਹੁੰਦੀਆਂ ਤਾਂ ਸ਼ਾਇਦ ਤਸਵੀਰ ਕੁਝ ਹੋਰ ਹੋਣੀ ਸੀ। Bureau report, Jagbani T V.